ਹੁਣ ਦੱਸੋ, ਮੈਂ ਝੂਠ ਮਾਰਦਾ ਸੀ ਕਿ ਸੱਚ ਬੋਲਦਾ ਸੀ? ਦਿਨ ਰਾਤ ਪਿੱਟਦਾ ਸੀ ਵੀ ਨਸ਼ਾ ਹੀ ਸਰਕਾਰੀ ਹੈ, ਸਰਕਾਰੀ ਬੰਦੇ ਵੇਚਦੇ ਆ, ਸਰਕਾਰੀ ਮੁਲਾਜ਼ਮ ਵੇਚਦੇ ਆ, ਪ੍ਰਸ਼ਾਸਨ ਦੀਆਂ ਗੱਡੀਆਂ 'ਚ ਨਸ਼ਾ ਵਿਕਦਾ ਹੈ। ਹੁਣ ਦੇਖ ਲਓ, ਪੁਲਿਸ ਵਾਲੀ ਵੀ ਫੜੀ ਗਈ। ਇੱਕ ਮੁੰਡਾ ਬੋਹਾ ਤੋਂ ਫੜਿਆ ਗਿਆ ਪੁਲਿਸ ਵਾਲਾ, ਇੱਕ ਚੰਡੀਗੜ੍ਹ ਤੋਂ ਪੁਲਿਸ ਦੀ ਗੱਡੀ ਵਾਲਾ ਫੜਿਆ ਗਿਆ, ਪੁਲਿਸ ਦੀ ਵਰਦੀ ਸੀ ਉਹਦੀ ਗੱਡੀ 'ਚ, ਉਹ ਫੜਿਆ ਗਿਆ। ਸਰਪੰਚ ਫੜਿਆ ਗਿਆ ਇੰਨੇ ਨਸ਼ੇ ਨਾਲ ਆਮ ਆਦਮੀ ਪਾਰਟੀ ਦਾ ਮੌਜੂਦਾ ਦਾ। MLA ਸਤਿਕਾਰ ਕੌਰ ਫੜੀ ਗਈ, ਹਨਾ, ਕਿੱਲੋਂ ਇੰਟੈਲੀਜੈਂਸੀ ਵਾਲਾ ਫੜਿਆ ਗਿਆ। ਹੁਣ ਦੱਸੋ, ਇੰਦਰਜੀਤ ਵਰਗੇ ਪਹਿਲਾਂ ਫੜੇ ਗਏ ਸੀ, ਰਾਜਦੀਪ ਵਰਗੇ, ਜਗਦੀਸ਼ ਭੋਲੇ ਵਰਗੇ, ਉਹ ਪਹਿਲਾਂ ਫੜੇ ਗਏ ਸੀ। ਜੇ ਜਗਦੀਸ਼ ਭੋਲੇ ਵੇਲੇ ਹੀ ਸਾਰੀ ਕਥਾ ਕਲੀਅਰ ਕਰੀ ਹੁੰਦੀ ਤਾਂ ਇਹ ਕੰਮ ਹੋਣੀ ਨਹੀਂ ਸੀ, ਇੱਥੋਂ ਤੱਕ ਪਹੁੰਚਣ ਹੀ ਨਹੀਂ ਸੀ। ਉਹਦੀ ਸਮਗਲਰ ਨੂੰ ਚੰਗੀ ਸਜ਼ਾ ਮਿਲ ਜਾਂਦੀ। ਉਹ ਜਗਦੀਸ਼ ਭੋਲਾ ਪਿਆਦਾ ਸੀ, ਸ਼ਹੀਦ ਕਰਾਤਾ, ਵੱਡੇ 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 ਰਾਜੇ ਬਚ ਗਏ। ਉਹੀ ਕਹਾਣੀ ਹੋਣਾ ਹੈ। ਹੁਣ ਆ ਮੈਡਮ ਆ ਠਾਰ ਵਾਲੀ ਚੱਕ ਕੇ ਅੰਦਰ ਮਾਰੀ, ਜਿਹੜੇ ਇਹਦੇ ਵੱਡੇ ਆਕਾ ਸੀ ਉਹ ਬਚ ਗਏ, ਉਹ ਗਾਹਾਂ ਅੱਗੇ ਸਪਲਾਈ ਕਰਨਗੇ। ਅੱਜ ਵੀ ਮਾਨਸਾ ਚਿੱਟਾ ਵਿਕ ਰਿਹਾ। ਇੱਥੋਂ ਦੇ ਕਈ ਸੀਨੀਅਰ ਅਫਸਰ 30-30 ਹਜ਼ਾਰ ਰੁਪਈਆ ਨਸ਼ੇ ਵਾਲਿਆਂ ਤੋਂ ਮੰਗਦੇ ਨੇ। ਨਸ਼ੇ ਵੇਚਣ ਵਾਲੇ ਮੈਨੂੰ ਇਹ ਗੱਲ ਖੁਦ ਦੱਸਦੇ ਨੇ, ਅਸੀਂ ਕੀ ਕਰੀਏ ਭਾਈ, ਸਾਥੋਂ ਹਫਤਾ ਮੰਗਦੇ ਨੇ, ਹਫਤਾ ਦਿੰਦੇ ਆ। ਨਸ਼ਾ ਕਰਨ ਵਾਲੇ ਬੱਚੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਸ਼ੇ ਦੀ ਭਾਲ 'ਚ ਰਹਿੰਦੇ, ਨਸ਼ਾ ਕਰਦੇ ਨੇ। ਕੋਈ ਓਵਰਡੋਜ਼ ਹੋ ਕੇ ਮਰ ਜਾਂਦਾ, ਕੋਈ ਵਿਚਾਰਾ ਸਾਰਾ ਦਿਨ ਬਾਹਰ ਕੱਢਿਆ ਹੁੰਦਾ, ਘਰੋਂ ਚੋਰੀਆਂ ਚਕਾਰੀਆਂ ਕਰਦੇ, ਉਹਨਾਂ ਦਾ ਕੀ ਕਸੂਰ? ਤਾਂ ਵਿਚਾਰੇ ਗ੍ਰਸਤ ਨੇ। ਬਾਹਲੇ ਲੋਕ ਕਹਿੰਦੇ ਨੇ ਇਹਨਾਂ ਨੂੰ ਸਮਝਾਓ। ਉਹ ਬਾਈ ਕਿਵੇਂ ਸਮਝਾਈਏ, ਕਿਵੇਂ ਸਮਝਾਈਏ? ਭਮੱਕੜ ਨੂੰ ਅੱਗ 'ਚੋਂ ਜਾਣੋਂ ਕੌਣ ਰੋਕ ਸਕਦਾ? ਭਮੱਕੜ ਦਾ ਅੱਗ 'ਚ ਜਾ ਕੇ ਮੱਚਣਾ ਹੀ ਹੁੰਦਾ। ਜਿਹਨੂੰ ਰੋਗ ਲੱਗ ਗਿਆ ਬਾਈ, ਜਿਸ ਤਨ ਲੱਗੇ ਸੋ ਤਨ ਜਾਣੇ, ਉਹਨੂੰ ਪੁੱਛੋ। ਉਹ ਤਾਂ ਜਦੋਂ ਇਹ ਚੀਜ਼ ਬੰਦ ਹੋ ਗਈ ਜਮਾਂ, ਉਹਦੀ ਆਪ ਹੀ ਹਟ ਜਾਣਗੇ। ਨਸ਼ਾ ਛੱਡ ਕੇ ਨਹੀਂ ਕੋਈ ਮਰਦਾ, ਨਸ਼ਾ ਕਰਕੇ ਹੀ ਮਰਦੇ ਨੇ। ਸੋ ਬਾਈ ਜਾਗੋ, ਡਰਾਮੇ ਹੋ ਰਹੇ ਨੇ, ਵੱਡੀਆਂ ਵੱਡੀਆਂ ਗੱਲਾਂ ਦੇ ਡਰਾਮੇ ਹੋ ਰਹੇ ਨੇ। ਆਹ ਨਸ਼ੇ ਵਾਲੇ ਮੁੱਦਿਆਂ ਤੇ ਵੀ ਬੜੇ ਲੋਕ ਡਰਾਮੇ ਕਰਦੇ ਨੇ। ਦੋ ਕੁ ਦਿਨ ਫਿਰ ਕੋਈ ਨਾ ਕੋਈ ਲੀਡਰੀ ਜਾਂ ਸਰਕਾਰ ਦੇ ਲਵੇ ਲੱਗ ਕੇ ਬਹਿ ਜਾਂਦੇ ਨੇ। ਬਟ ਸੱਚੇ ਮਨ ਨਾਲ ਲੜੋ, ਸੱਚੇ ਮਨ ਨਾਲ ਭਗਤੀ ਕਰੋ, ਧੰਨੇ ਵਾਂਗੂ ਪੱਥਰਾਂ 'ਚੋਂ ਰੱਬ ਕੱਢ ਲਓ, ਹਨਾ। ਧੰਨੇ ਨੇ ਪੱਥਰਾਂ 'ਚੋਂ ਰੱਬ ਕੱਢ ਲਿਆ ਸੀ। ਸੱਚੇ ਮਨ ਨਾਲ ਆਪਾਂ ਇਹ ਬੂਟੇ 'ਚ ਸਪਰੇਅ ਪਾਵਾਂਗੇ, ਜੜ 'ਚ ਜ਼ਹਿਰ ਪਾਵਾਂਗੇ ਤਾਂ ਇਹ ਬੂਟਾ ਖਤਮ ਕਰਾਂਗੇ, ਸੁਕਾਵਾਂਗੇ। ਆਪ ਮਰ ਗਏ ਤਾਂ ਕਹਿਣਾ ਕੀ ਹੈ, ਬਟ ਇਹਨੂੰ ਬੂਟੇ ਨੂੰ ਮਾਰ ਕੇ ਮਰਾਂਗੇ। ਨਹੀਂ ਇਹਦੇ ਪੱਤੇ ਪੁੱਤੇ ਤਾਂ ਹੁਣ ਝਾੜਨ ਲੱਗ ਹੀ ਗਏ, ਤਾਂ ਹਜੇ ਤਾਂ ਹਨੇਰੀ ਆਊਗੀ, ਪੱਤੇ ਝੜਦੇ ਨੇ। ਹਜੇ ਤੂਫਾਨ ਆਉਣਾ, ਜੜ ਤੋਂ ਉਖੜੂਗਾ। ਤੂਫਾਨ ਕਿਹਦਾ? ਆ ਲੀਡਰਾਂ ਦਾ ਨਹੀਂ, ਲੋਕਾਂ ਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।